ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਆਪਾਂ ਸਫੈਦ ਕੱਪੜਿਆਂ ਬਾਰੇ ਦੱਸਦੇ ਹਾਂ ਵੀ ਇਹਨਾਂ 'ਤੇ ਜੋ ਦੂਸਰੇ ਕੱਪੜਿਆਂ ਦੇ ਨਾਲੋਂ ਦਾਗ ਧੱਬੇ ਲੱਗ ਜਾਂਦੇ ਆ ਤੇ ਉਹ ਆਪਾਂ ਆਸਾਨੀ ਦੇ ਨਾਲ ਕਿਸ ਤਰ੍ਹਾਂ ਹਟਾਵਾਂਗੇ। ਤੇ ਆਹ ਦੇਖੋ, ਥੋੜ੍ਹੇ ਪਿੰਕ ਪਿੰਕ ਕਿਸੇ ਦੂਸਰੇ ਕੱਪੜਿਆਂ ਨਾਲੋਂ ਆਹ ਦੋ ਟੀ-ਸ਼ਰਟਾਂ ਨੇ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਹਟਾਵਾਂਗੇ। ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਲਵਾਂਗੇ ਮਿੱਠਾ ਸੋਡਾ, ਜੋ ਖਾਣ ਵਾਲਾ ਮਿੱਠਾ ਸੋਡਾ ਹੁੰਦਾ ਉਹ ਪਾਵਾਂਗੇ। ਤੇ ਇੱਕ ਚਮਚਾ ਆਪਾਂ ਡਿਟਰਜੈਂਟ ਪਾਊਡਰ, ਕੋਈ ਵੀ ਆਪਣੇ ਕੋਲ ਸਰਫ ਪਾਊਡਰ ਹੈ, ਉਹ ਇੱਕ ਚਮਚਾ ਆਪਾਂ ਪਾਣੀ ਹੈ। ਤੇ ਅੱਧਾ ਕੁ ਚਮਚਾ ਆਪਾਂ ਨਮਕ ਪਾਵਾਂਗੇ, ਆਪਣੇ ਘਰ ਵਿੱਚ ਜੋ ਵੀ ਨਮਕ ਆ ਉਹ ਵਰਤਦੇ ਹਾਂ, ਉਹ ਲਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਥੋੜ੍ਹਾ, ਥੋੜ੍ਹੀ ਬਹੁਤੀ ਚਿਕਨਾਹਟ ਹੋ ਗਈ। ਤੇ 5 ਮਿੰਟ ਦੇ ਵਿੱਚ ਇਹਦੇ ਵਿੱਚੋਂ ਦਾਗ ਧੱਬੇ ਆਪਣੇ ਗਾਇਬ ਹੋ ਜਾਣਗੇ ਤੇ ਕੱਪੜੇ ਆਪਣੇ ਪਹਿਲਾਂ ਵਰਗੇ ਐਨ। ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਸਿਰਫ 10 ਮਿੰਟ ਦੇ ਲਈ ਹੀ ਭਿੱਜੇ ਰਹਿਣ ਦੇਣਾ ਆ। ਤੇ ਚਲੋ ਹੁਣ ਆਪਾਂ ਇਹ ਸਾਰੇ ਕੱਪੜੇ ਡਿਪ ਕਰ ਲਏ ਆ ਤੇ ਆਪਾਂ ਇਹਨਾਂ ਨੂੰ 10 ਤੋਂ 15 ਮਿੰਟ ਇਹਨਾਂ ਨੂੰ ਭਿੱਜੇ ਰਹਿਣ ਦੇਵਾਂਗੇ। ਤੇ ਨਾ ਹੀ ਇਹਨਾਂ ਨੂੰ ਆਪਾਂ ਰਗੜਨਾ ਤੇ ਨਾ ਹੀ ਇਹਨਾਂ ਨੂੰ ਆਪਾਂ ਕੋਈ ਵੀ ਹੱਥ ਦੇ ਨਾਲ ਨਹੀਂ ਧੋਣਾ ਤੇ ਨਾ ਬੁਰਸ਼ ਕਰਨਾ ਇਹਨਾਂ ਨੂੰ। ਤੇ ਇਹ ਆਪਣੇ ਆਪ ਹੀ ਇਹਨਾਂ ਦੇ ਜੋ ਦਾਗ ਧੱਬੇ ਆ ਉਹ ਨਿਕਲ ਜਾਣਗੇ। ਤੇ ਆਪਾਂ ਚਲੋ ਹੁਣ ਬਾਅਦ ਵਿੱਚ ਆਪਾਂ ਨੂੰ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇਹਨਾਂ ਦੇ ਦਾਗ ਧੱਬੇ ਤੇ ਦਿਖਾਉਂਦੇ ਇਹਨਾਂ ਤੁਹਾਨੂੰ ਮੈਂ ਅਗਲੀ। ਹਾਂਜੀ, ਹੁਣ ਆਪਣੇ ਕੱਪੜੇ ਜੋ ਡੋਬੇ ਸੀਗੇ 10 ਤੋਂ 15 ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਆਹ ਦੇਖੋ, ਆਹ ਬਸ ਕੁਛ ਵੀ ਦਾਗ ਨਹੀਂ, ਜੋ ਸੀਗੇ ਨਾ ਕਿਸੇ ਕੱਪੜਿਆਂ ਦੇ ਦਾਗ ਲੱਗ ਗਏ ਤੇ ਬਿਲਕੁਲ ਵੀ ਦਾਗ ਹੈ ਨਹੀਂ। ਸਿਰਫ ਜੋ ਆਪਾਂ ਉਹ ਤੁਹਾਡੇ ਸਾਹਮਣੇ ਪਾਇਆ ਨਮਕ ਤੇ ਸੋਡਾ ਤੇ ਡਿਟਰਜੈਂਟ ਇੱਕ ਇੱਕ ਚਮਚਾ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਕੱਪੜਿਆਂ ਨੂੰ ਇਸ ਤਰ੍ਹਾਂ ਹੀ ਨਾ ਰਗੜਿਆ ਹੈ, ਨਾ ਹੀ ਬਰੱਸ਼ ਕੀਤਾ ਹੈ, ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਬਿਲਕੁਲ ਹੀ ਇਹਨਾਂ ਨੂੰ ਨਹੀਂ ਰਗੜਿਆ, ਤੁਹਾਡੇ ਸਾਹਮਣੇ ਹੀ ਬਹੁਤ ਜ਼ਿਆਦਾ ਹੀ ਕਿਸੇ ਹੋਰ ਕੱਪੜੇ ਦੇ ਦਾਗ ਲੱਗ ਗਏ ਸੀ। ਤੇ ਆਪਾਂ ਹੁਣ ਇਹਨਾਂ ਨੂੰ ਇਸੇ ਕਰਕੇ ਕੱਢ ਲਵਾਂਗੇ।
ਬਿਲਕੁਲ ਹੀ ਸਾਫ਼, ਇੱਕ ਵੀ ਦਾਗ ਨਹੀਂ ਹੈਗਾ। ਸਾਰੇ ਦਾਗ ਇਹਦੇ ਆਪਣੇ ਆਪ ਹੀ ਨਿਕਲ ਗਏ। ਆਪਾਂ ਹੁਣ ਇੱਕ ਇੱਕ ਕਰਕੇ ਕੱਢ ਲਵਾਂਗੇ। ਹੋ ਗਏ ਤੇ ਆਪਾਂ ਪਾਣੀ ਵਿੱਚ ਐਨ ਸਾਫ਼ ਸੁਥਰੇ ਤਿੰਨ ਚਾਰ ਪਾਣੀ ਕੱਢ ਦਿੱਤੇ ਆ ਤੇ ਕੋਈ ਵੀ ਦਾਗ ਨਹੀਂ, ਕੋਈ ਵੀ ਨਹੀਂ। ਤੇ ਜਿਸ ਤਰ੍ਹਾਂ ਆਪਣੇ ਗੁਲਾਬੀ ਗੁਲਾਬੀ ਰੰਗ ਚੜ੍ਹ ਗਿਆ ਸੀਗਾ ਤੇ ਬਹੁਤ ਭੱਦੇ ਲੱਗਦੇ ਸੀ ਤੇ ਖਰਾਬ ਹੋ ਗਏ। ਹੁਣ ਆਪਾਂ ਨੂੰ ਕੱਪੜੇ ਸਾਰੇ ਪਾਣੀ ਦੇ ਵਿੱਚ ਕੱਢ ਦਿੱਤੇ ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾਉਣੇ ਆ। ਹਾਂਜੀ, ਆਪਾਂ ਕੱਪੜੇ ਧੋ ਲਏ ਸੀਗੇ ਤੇ ਆਹ ਸੁਕਾ ਵੀ ਲਏ ਆ ਤੇ ਇਹਨਾਂ ਤੇ ਕੋਈ ਵੀ ਦਾਗ ਧੱਬਾ ਨਹੀਂ ਰਿਹਾ ਕੋਈ ਵੀ। ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਭ ਕੁਛ ਐਨ ਸਾਰੇ ਜੋ ਵੀ ਦਾਗ ਧੱਬੇ ਸੀ ਲੱਥ ਗਏ। ਤੇ ਆਹ ਕਮੀਜ਼ ਐਨ ਸਾਫ਼ ਠੀਕ ਠਾਕ, ਕੋਈ ਵੀ ਇਹਦੇ ਵਿੱਚ ਚੌਂ ਨਹੀਂ ਰਿਹਾ। ਤੇ ਜੋ ਕਲਰ ਸੀਗਾ ਪਿੰਕ ਕਲਰ ਦਾ ਉਹ ਚੜ੍ਹਿਆ, ਸਭ ਲੱਥ ਗਿਆ। ਟੀ ਸ਼ਰਟਾਂ ਦਾ ਵੀ ਕਲਰ ਐਨ ਸਭ ਠੀਕ ਐਨ ਵਧੀਆ ਕਲਰ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਰਿਜ਼ਲਟ ਕਿ ਸਿਰਫ 1 ਚਮਚ ਮਿੱਠਾ ਸੋਡਾ, 1 ਚਮਚ ਨਮਕ ਤੇ 2 ਚਮਚ ਚਾਹੇ ਡਿਟਰਜੈਂਟ ਪਾ ਲਓ, ਚਾਹੇ ਇੱਕ ਪਾ ਲਓ, ਤੇ ਟੀ ਸ਼ਰਟਾਂ ਦਾ ਕਲਰ ਐਨ ਸਾਫ਼, ਕੋਈ ਵੀ ਇਹਦੇ ਵਿੱਚ ਦਾਗ ਧੱਬਾ ਨਹੀਂ ਰਿਹਾ। ਤੇ ਆਹ ਦੇਖੋ, ਇਸ ਟੀ ਸ਼ਰਟ ਤੇ ਥੋੜ੍ਹੇ ਜ਼ਿਆਦਾ ਸੀਗੇ, ਸਾਫ਼ ਐਨ ਠੀਕ ਠਾਕ ਵਧੀਆ। ਚਲੋ ਜੀ, ਆਪਾਂ ਵੀਡੀਓ ਇੱਥੇ ਖਤਮ ਕਰਦੇ ਹਾਂ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਧੰਨਵਾਦ, ਸਤਿ ਸ੍ਰੀ ਅਕਾਲ।